ਕੀ ਹਾਲ ਆ ਬਈ ਸਾਰੇ ਭਰਾਵਾਂ ਦਾ, ਠੀਕ ਠਾਕ ਆ? ਆ ਬਈ ਆਪਾਂ ਟਰਾਲੀ ਰੰਗ ਕਰਾਈ ਆ। ਪਹਿਲਾਂ ਸੀਗੀ ਟਰਾਲੀ ਐਪ ਜੀ ਆ, ਥੱਲੇ ਫੋਟੋ ਲਾ ਦਿੰਦੇ ਕੁਛ ਨੂੰ। ਟਰਾਲੀ ਰੰਗ ਕਰਾਈ ਆਪਾਂ ਭਗਤੇ ਭਾਈ ਤੋਂ। ਰੰਗ ਕਰਨ ਦੇ ਲੈ ਗਿਆ ਬਾਈ ਪਝੱਤਰ ਸੌ ਰੁਪਈਆ ਲੈ ਗਿਆ। ਜਾਣੀ ਘੱਟ 'ਚ ਹੀ ਪੈ ਜਾਂਦੀ, ਪੰਜ ਸੌ ਦਾ ਤੇਲ ਤੂਲ ਟਰੈਕਟਰ 'ਤੇ ਮੱਚ ਜਾਂਦਾ ਆਉਣ ਜਾਣ ਦਾ। ਪਝੱਤਰ ਸੌ 'ਚ ਰੰਗ ਕੀਤਾ ਬਾਈ ਨੇ ਅਤੇ ਸੱਤ ਹਜ਼ਾਰ ਰੁਪਈਆ ਲੱਗਿਆ ਜਾਲੀ 'ਤੇ। ਪਹਿਲਾਂ ਲੱਗੀ ਸੀ ਆਪਣੇ ਦੂਜੀ ਜਾਲੀ ਜਿਹੜੀ ਆਮ ਹੀ ਹੁੰਦੀ ਆ, ਉਹ ਗਲ ਜੇ ਗਈ ਸੀ ਕਿਤੇ ਜਦੋਂ ਮੁੜ ਕੇ ਆਪਾਂ ਆਹ ਜਾਲੀ ਲਵਾਤੀ ਨਵੀਂ। ਪਤਾ ਹੀ ਨਹੀਂ ਲੱਗਦਾ ਟਰਾਲੀ ਦਾ ਨਵੀਂ ਬਣਾਈ ਹੈ ਕਿ ਆਪਾਂ ਪੁਰਾਣੀ ਰੰਗ ਕਰਾਈ ਹੈ। ਬਹੁਤ ਵਧੀਆ ਰੰਗ ਕਰਤਾ ਬਾਈ। ਆਪਾਂ ਪਾਉਣੀ ਉਨਾਹਠ ਗਿਆਰਾਂ ਮਗਰ, ਉਹਦੇ ਨਾਲ ਦੀ ਫਿਰ ਰਿਮ ਕਰਤੇ, ਖੱਟੇ ਸੋਹਣੇ ਲੱਗਦੇ ਬਹੁਤ। ਦੱਸਿਓ ਬਈ ਕਿਵੇਂ ਲੱਗੀ ਟਰਾਲੀ ਆਪਣੀ। ਅਤੇ ਆਪਣਾ ਵਿੱਚੋਂ ਬਲੈਕ ਕਰਤੀ ਬਾਈ ਨੇ, ਸਾਰੀ ਬਲੈਕ ਹੀ ਹੁੰਦੀ ਆ ਵੈਸੇ, ਕਾਲਾ ਰੰਗ। ਬਹੁਤ ਸੋਹਣਾ ਰੰਗ ਕੀਤਾ ਬਾਈ ਨੇ। ਮੈਂ ਕਿਹਾ ਚਲੋ ਪਾ ਦਿੰਦੇ ਵੀਡੀਓ, ਜੇ ਕਿਸੇ ਨੇ ਕਰਾਉਣਾ ਹੋਵੇ ਬਾਈ ਆਪਾਂ ਨੰਬਰ ਵੀ ਪਾ ਦਾਂਗੇ ਬਾਈ ਦਾ, ਭਗਤੇ ਭਾਈ ਤੋਂ।